ਪਾਕਿਸਤਾਨ ਦੀ ਫੈਡਰਲ ਸਰਕਾਰ ਦੇ ਮਹਿਕਮੇ ETPB ਯਾਨੀ ਮਤਰੂਕਾ ਵਕਫੇ ਇਮਲਾਕ ਬੋਰਡ, ਜਿਨ੍ਹਾਂ ਦੇ ਜ਼ੇਰੇ ਇੰਤਜ਼ਾਮ ਸਰਕਾਰੀ ਕੰਮ ਗੁਰੂ ਘਰਾਂ ਦਾ ਜਿਹੜਾ ਉਹ ਚੱਲਦਾ ਹੈ, ਉਹਨਾਂ ਦੇ ਜ਼ਰੀਏ ਨੇ ਨਾਂ ਨਾ ਦੱਸਣ ਦੀ ਸ਼ਰਤ ਤੇ Punjabi Radio USA ਨੂੰ ਦੱਸਿਆ ਹੈ ਕਿ ਪਾਕਿਸਤਾਨ ਕੋਸ਼ਿਸ਼ ਕਰ ਰਿਹਾ ਕਿ ਭਾਰਤ ਨਾਲ ਗੱਲਬਾਤ ਤੋਂ ਬਾਅਦ ਬਾਰਡਰ, ਜਿਹੜੇ ਕਿ ਦੋਵੇਂ ਮੁਲਕਾਂ ਨੇ ਆਪਸੀ ਲੜਾਈ ਤੋਂ ਬਾਅਦ ਬੰਦ ਕਰ ਦਿੱਤੇ ਸਨ, ਉਹਨਾਂ ਨੂੰ ਖੋਲ੍ਹ ਦਿੱਤਾ ਜਾਏ। ਇਹਨਾਂ ਬਾਰਡਰਾਂ ਦੀ ਬੰਦਸ਼ ਦਾ ਸਭ ਤੋਂ ਬਹੁਤਾ ਨੁਕਸਾਨ ਪੰਜਾਬ ਔਰ ਪੰਜਾਬ ਵਾਸੀਆਂ ਨੂੰ ਹੋ ਰਿਹਾ ਹੈ, ਪੰਜਾਬੀਆਂ ਨੂੰ ਹੋ ਰਿਹਾ ਹੈ। ਔਰ ਇਸ ਤੋਂ ਬਾਅਦ ਸਭ ਤੋਂ ਬਹੁਤੀ ਆਈਜਾਈ ਸੀਗੀ ਜਿਹੜੀ ਉਹ ਸਿੱਖ ਸ਼ਰਧਾਲੂਆਂ ਦੀ ਸੀਗੀ, ਜਿਹੜੇ ਪਾਕਿਸਤਾਨ ਆ ਕੇ ਮੱਥਾ ਟੇਕਦੇ ਸਨ। ਇਹਨਾਂ ਯਾਤਰੀਆਂ ਦੀ ਆਈਜਾਈ ਬਿਲਕੁਲ ਭਾਰਤੀ ਮਾਮਲਿਆਂ ਦੇ ਉੱਤੇ ਬੰਦ ਹੋ ਗਈ ਹੈ, ਕਿਉਂਕਿ ਪਾਕਿਸਤਾਨ ਦਾ ਇਹ ਦਾਅਵਾ ਹੈ ਕਿ ਸਾਡੇ ਵੱਲੋਂ ਬਾਰਡਰ ਖੁੱਲ੍ਹਾ ਹੈ। ਹੁਣ ਪਾਕਿਸਤਾਨੀ ਜ਼ਰੀਏ ਦੱਸ ਰਹੇ ਨੇ ਕਿ ਪਾਕਿਸਤਾਨ ਪੂਰੀ ਕੋਸ਼ਿਸ਼ ਕਰ ਰਿਹਾ ਕਿ ਭਾਰਤ ਨੂੰ ਇਸ ਗੱਲ ਦੇ ਉੱਤੇ ਲੈ ਆਵੇ ਕਿ ਉਹ ਸ਼ਰਧਾਲੂਆਂ ਦੇ ਵਾਸਤੇ ਬਾਰਡਰ ਨੂੰ ਫਿਰ ਤੋਂ ਖੋਲ੍ਹ ਦੇਵੇ ਔਰ ਇਹ ਕੰਮ ਸਤੰਬਰ ਦੇ ਵਿੱਚ ਹੋਣ ਦੀ ਉਮੀਦ ਜ਼ਾਹਰ ਕੀਤੀ ਜਾ ਰਹੀ ਹੈ। ਪਾਕਿਸਤਾਨ ਵੱਲੋਂ ਇਹ ਵੀ ਸਲਾਹ ਆਈ ਹੈ ਕਿ ਜਿੱਦਾਂ ਵਾਹਗਾ ਬਾਰਡਰ ਨੂੰ ਆਈਜਾਈ ਵਾਸਤੇ ਵਰਤਿਆ ਜਾ ਰਿਹਾ ਹੈ, ਇਸ ਤਰ੍ਹਾਂ ਹੀ ਜਿਹੜਾ ਕਰਤਾਰਪੁਰ ਸਾਹਿਬ ਹੈ ਉਹਨੂੰ ਐਗਜ਼ਿਟ ਔਰ ਐਂਟਰੀ ਪੁਆਇੰਟ ਦੇ ਤੌਰ ਤੇ ਦੋਵੇਂ ਮੁਲਕ ਨੇ ਜਿਹੜੇ ਉਹ ਖੋਲ੍ਹ ਦੇਣ। ਇਹ ਮਾਮਲਾ ਕਿੱਥੇ ਤੱਕ ਅੱਗੇ ਵਧਿਆ, ਇਸ ਬਾਰੇ ਕੋਈ ਦੱਸ ਨਹੀਂ ਪਾਈ ਜਾ ਰਹੀ, ਪਰ ਆਖਿਆ ਜਾ ਰਿਹਾ ਕਿ ਇਹ ਸਲਾਹ ਪਾਕਿਸਤਾਨ ਵੱਲੋਂ ਸਾਹਮਣੇ ਆਈ ਹੈ ਕਿ ਜਿੱਦਾਂ ਵਾਹਗਾ ਬਾਰਡਰ ਥਾਣੀ ਪਾਕਿਸਤਾਨ ਐਂਟਰੀ ਹੋ ਸਕਦੀ ਹੈ, ਇਦਾਂ ਹੀ ਕਰਤਾਰਪੁਰ ਸਾਹਿਬ ਥਾਣੀ ਵੀ ਐਂਟਰੀ ਹੋ ਸਕੇ ਔਰ ਵੀਜ਼ਾ ਲੈ ਕੇ ਆਉਣ ਵਾਲੇ ਜਿਹੜੇ ਉਧਰੋਂ ਦੀ ਆਊਟ ਵੀ ਹੋ ਸਕਣ। ਨਾਲ ਹੀ ਇਹ ਆਖਿਆ ਜਾ ਰਿਹਾ ਹੈ ਕਿ ਦੋਵੇਂ ਮੁਲਕਾਂ ਦੀ ਲੜਾਈ ਤੋਂ ਬਾਅਦ ਜਿਹੜੀ ਬਾਰਡਰਾਂ ਦੀ ਬੰਦਿਸ਼ ਹੋਈ ਹੈ, ਪਾਕਿਸਤਾਨ ਦੀ ਰੀਝ ਹੈ ਕਿ ਇਸ ਸਤੰਬਰ 'ਚ ਖੁੱਲ੍ਹ ਜਾਣ। ਇਸ ਵੇਲੇ ਪਾਕਿਸਤਾਨ ਜਾਣ ਦੇ ਰੀਝਵੰਦਾਂ ਦੀ ਗਿਣਤੀ ਕੋਈ 15,000 ਦੇ ਲਾਗੇ ਚਾਗੇ ਹੈ, ਜਿਨ੍ਹਾਂ ਨੇ ਪਾਕਿਸਤਾਨ 'ਚ ਜਾਣ ਵਾਸਤੇ ਵੀਜ਼ਾ ਅਪਲਾਈ ਕੀਤਾ ਹੋਇਆ ਹੈ।